ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਏ ਕੈਟਾਗਰੀ ਦੇ ਗੈਂਗਸਟਰ ਗੁਰਦੀਪ ਸਿੰਘ, ਜਿਸ ਦੇ ਉੱਪਰ ਬਿਆਲੀ ਮਾਮਲੇ ਪਹਿਲਾਂ ਹੀ ਦਰਜ ਨੇ, ਉਸ ਦੇ ਸਾਥੀਆਂ ਨੂੰ B M W ਕਾਰ ਅਤੇ ਚਾਰ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ। ਕੱਲ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਸੀ। ਅੱਜ ਰਿਕਵਰੀ ਲਈ ਗੁਰਦੀਪ ਸਿੰਘ ਗੈਂਗਸਟਰ ਨੂੰ ਲੈ ਕੇ ਗਏ ਤਾਂ ਉੱਥੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਦੇ ਉੱਪਰ ਫਾਇਰ ਵੀ ਕੀਤੇ ਗਏ ਨੇ। ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਫਾਇਰ ਕੀਤੇ ਤਾਂ ਗੁਰਦੀਪ ਸਿੰਘ ਦੀ ਖੱਬੀ ਲੱਤ ਤੇ ਗੋਲੀ ਵੱਜੀ ਹੈ, ਜਿਸ ਕਾਰਨ ਗੁਰਦੀਪ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੁਰਦੀਪ ਸਿੰਘ ਅਤੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਗੁਰਦੀਪ ਸਿੰਘ ਨੂੰ ਇਲਾਜ ਲਈ ਮੋਗੇ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਦੇਖਦੇ ਹਾਂ ਮੋਗੇ ਤੋਂ ਬਿੱਟੂ ਪੁਰਬਾ ਦੀ ਇਹ ਖਾਸ ਰਿਪੋਰਟ।
ਇਹ ਅੱਜ ਸੀਆਈਏ ਟੀਮ ਗੁਰਦੀਪ ਸਿੰਘ ਮੰਨਾ, ਜੋ ਇੱਕ ਏ ਕੈਟਾਗਰੀ ਦਾ ਗੈਂਗਸਟਰ ਹੈਗਾ, ਇਸ ਨੂੰ ਅਸੀਂ ਪਰਸੋਂ ਚਾਰ ਸੌ ਗ੍ਰਾਮ ਹੈਰੋਇਨ, ਇੱਕ B M W ਕਾਰ, ਇੱਕ ਪਿਸਟਲ ਨਾਲ ਬਰਾ- ਅ, ਫ- ਪਕੜਿਆ ਗਿਆ ਸੀ। ਇਹਦੇ ਨਾਲ ਇੱਕ ਹੋਰ ਜਿਹੜਾ ਮਨ- ਅ, ਇੱਕ ਜਿਹੜਾ ਚੋਰ ਚੱਕ ਦਾ ਹੀ ਰਹਿਣ ਵਾਲਾ ਹੈਗਾ ਸੀ ਅਕਿਊਜ਼ਡ, ਉਹ ਵੀ ਅਰੈਸਟ ਕੀਤਾ ਗਿਆ ਸੀ। ਇਸ ਨੂੰ ਅੱਜ ਅਸੀਂ ਰਿਮਾਂਡ ਲੈ ਕੇ ਇਸੇ ਫਰਦਰ ਅਸੀਂ ਜਿਹੜੀ ਬਰਾਮਦਗੀ ਕਰਨ ਲਈ ਲੈ ਕੇ ਆਏ ਸੀ। ਇੱਕ ਜਿਹੜਾ ਨੇ ਪਿਸਟਲ ਜਿਹੜਾ ਹੈਗਾ ਸੀ, ਜੋ ਇਹਨੇ ਪੁੱਛਗਿੱਛ 'ਚ ਦੱਸਿਆ ਕਿ ਇੱਥੇ ਅਸੀਂ ਲੁਕੋਇਆ ਹੋਇਆ ਹੈਗਾ, ਜਿਹੜਾ ਇਹ ਸਪੋਰਟ ਹੈਗਾ ਹੈਗਾ ਇਹ ਇਹਨੂੰ ਇਹ ਨਸ਼ਾ ਵੇਚਣ ਲਈ ਇਹ ਵਰਤਦੇ ਸੀ ਇਹ ਵਾਲੇ ਸਪੋਟ ਨੂੰ, ਤੇ ਇਹ ਸਾਰੇ ਪ- ਅ, ਜਿਹੜੇ ਹੈਗੇ ਇਹਨੂੰ ਤ- ਤ- ਜਾਣਕਾਰ ਇਹ ਏਰੀਏ ਦੇ ਹੈਗੇ ਸੀ। ਇਸ ਨੂੰ ਜਦੋਂ ਫਰਦਰ ਸਾਡੀ ਪੁਲਿਸ ਟੀਮ ਲੈ ਕੇ ਆਈ ਇੱਥੇ ਗੱਡੀ 'ਚ, ਤੇ ਮੀਂਹ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦਾ ਫਾਇਦਾ ਚੱਕ ਕੇ ਇਹ ਇੱਧਰ ਨੀਵੀਂ ਜਗ੍ਹਾ ਤੇ ਭੱਜਣ ਲੱਗਿਆ, ਤੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਉੱਥੋਂ ਇੱਥੇ ਪਿਸਟਲ ਚੱਕ ਕੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਦੋ। ਜਵਾਬੀ 'ਚ ਪੁਲਿਸ ਫਾਇਰ ਪੁ- ਪੁ- ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ, ਜੋ ਇੱਕ ਫਾਇਰ ਉਹਦੀ ਲੱਤ 'ਚ ਲੱਗਿਆ, ਤੇ ਉਸ ਨੂੰ ਅਸੀਂ ਜੋ ਹੈਗਾ ਉੱਥੇ ਹੀ ਐਪਰੀਹੈਂਡ ਕਰਕੇ ਉਸ ਨੂੰ ਫਰਦਰ ਅਸੀਂ ਸਿਵਲ ਹਸਪੀਟਲ 'ਚ ਉਹਦੀ ਜੋ ਮੁੱਢਲੀ ਜਿਹੜੀ ਹੈ ਮੈਡੀਕਲ ਸਹਾਇਤਾ ਉਹਨੂੰ ਦਵਾਉਣ ਲਈ ਉੱਥੇ ਐਡਮਿਟ ਕਰਾਇਆ ਗਿਆ ਹੈ।
ਸਰ, ਦੱਸਿਆ ਵੀ ਜਾ ਰਿਹਾ ਜੀ, ਐਸਐਸਪੀ ਸਾਹਿਬ ਨੇ ਦੱਸਿਆ ਕੱਲ ਕਿ ਤੀਹ ਤੋਂ ਵੱਧ ਮੁਕੱਦਮੇ ਇਸ ਤੇ ਦਰਜ ਨੇ। ਸਰ, ਕਿਸ ਕਿਹੜੇ ਕਿਹੜੇ ਮੁਕੱਦਮੇ ਨੇ?
ਹਾਂ, ਇਹ 'ਚ ਇਹਦੇ ਬਤਾਲੀ ਦੇ ਕਰੀਬ, ਇਹਦੇ ਫਰਦਰ ਤਰਤਾਲੀ ਹੋ ਗਏ ਹੁਣ ਇਹਦੇ ਜਿਹੜੇ ਕ- ਆਹੀ ਆਪਣੇ ਹੀਨੀਅਸ ਕੇਸਸ ਤੇ ਐਨਡੀਪੀਐਸ ਦੇ ਤਹਿਤ ਇਹਦੇ ਉੱਪਰ ਪਰਚੇ ਰਜਿਸਟਰਡ ਨੇ। ਇਹ ਬਰਨਾਲਾ ਦਾ ਰਹਿਣ ਵਾਲਾ ਹੈਗਾ ਤੇ ਇਹ ਬਰਨਾਲਾ ਨੂੰ ਛੱਡ ਕੇ ਇੱਥੇ ਚੋੜ ਚੱਕ ਏਰੀਏ 'ਚ ਇਹ ਨਸ਼ੇ ਦੀ ਸਪਲਾਈ 'ਚ ਕੰਮ ਕਰਦਾ ਸੀ ਤੇ ਇਹ ਇਹਨਾਂ ਦਾ ਮੇਨ ਸਪੋਰਟ ਸੀ।
ਸਰ, ਕੋਈ ਪੁਲਿਸ ਮੁਲਾਜ਼ਮ ਤੇ ਕੈਜੂਅਲਟੀ ਸਰ?
ਪੁਲਿਸ ਪੋ- ਪਾਰਟੀ ਦੀ ਸਾਡੀ ਬਚਤ ਰਹੀ ਹੈਗੀ ਆ, ਉਹਨਾਂ ਨੇ ਅ, ਗੱਡੀ ਦੀ ਆੜ ਲੈ ਕੇ ਇੱਥੋਂ ਬਚਾਅ ਕੀਤਾ ਆਪਣਾ, ਤੇ ਉਸ- ਉਹਨਾਂ ਵੱਲੋਂ ਵੀ ਪੰਜ ਫਾਇਰ ਕੀਤੇ ਗਏ ਤੇ ਉਸ ਵੱਲੋਂ ਦੋ ਫਾਇਰ ਕੀਤੇ ਗਏ, ਤੇ ਇੱਕ ਫਾਇਰ ਜਿਹੜਾ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਐਪਰੀਹੈਂਡ ਕੀਤਾ ਗਿਆ ਹੈ।
ਟੋਟਲ ਕ੍ਰਾਸ ਫਾਇਰਿੰਗ ਸੱਤ ਹੋਈ ਸਰ।
ਹਾਂ, ਤਾਂ ਛੇ ਤੋਂ ਸੱਤ ਦੇ ਹੈਗੇ ਅਸੀਂ ਜੋ ਅਸੀਂ ਆਈਡੈਂਟੀਫਾਈ ਕੀਤੇ ਹੈਗੇ ਆ, ਤੇ ਫੋਰੈਂਸਿਕ ਟੀਮ ਆ ਰਹੀ ਹੈਗੀ ਹੈ, ਤੇ ਫਰਦਰ ਅਸੀਂ ਜਿਹੜੀ ਹੈਗੀ ਰਿਕਵਰੀ ਵਿਦ ਐਵੀਡੈਂਸ ਉਹ ਫੋਰੈਂਸਿਕ ਟੀਮ ਨਾਲ ਕਰਦੇ ਪਏ ਹਾਂ।
ਸਰ, ਕਹਿ ਸਕਦੇ ਹਾਂ ਸੀਆਈਏ ਸਟਾਫ ਵੱਲੋਂ ਮੁਸਤੈਦੀ ਦਿਖਾਈ ਗਈ ਹੈ, ਨਹੀਂ ਤਾਂ
ਬਿਲਕੁਲ ਦਿਖਾਈ ਗਈ ਹੈ ਸੀਆਈਏ ਸਟਾਫ ਵੱਲੋਂ ਬੜੀ ਬਹਾਦਰੀ ਨਾਲ ਇਹ ਜਿਹੜਾ ਇਹ ਕੈਟਾਗਰੀ ਗੈਂਗਸਟਰ ਸੀ, ਇਸ ਨੂੰ ਬਰਾਮਦਗੀ ਵੀ ਕੀਤੀ ਗਈ, ਕੱਲ ਪਕੜਿਆ ਵੀ ਗਿਆ, ਤੇ ਅੱਜ ਉਸ ਨੂੰ ਜੋ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਬੜੀ ਬਹਾਦਰੀ ਨਾਲ ਇਸ ਨੂੰ ਫ- ਦੁਬਾਰਾ ਪਕ- ਪਕੜ ਕੇ ਇਸ ਨੂੰ ਸਲਾਖਾਂ ਦੇ ਪਿੱਛੇ।
ਸਰ, ਤੁਹਾਡੇ ਵੱਲੋਂ, ਡੀਐਸਪੀ ਡੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਲਗਾਤਾਰ ਜਿਹੜੀ ਹੈ ਐਨਕਾਊਂਟਰਸ ਹੋ ਰਹੇ ਨੇ, ਰਿਕਵਰੀਜ਼ ਹੋ ਰਹੀਆਂ ਨੇ ਸਰ।
ਹਾਂ, ਇਹ ਸਾਡੇ ਡੀ ਸੀਐਮ ਸਾਹਿਬ, ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜੇ ਅਸੀਂ ਅ, ਜਿਹੜੇ ਮੋਗਾ ਪੁਲਿਸ, ਮੋਗਾ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ ਤੇ ਅੱਗੇ ਵੀ ਫਰਦਰ ਅਸੀਂ ਕਾਰਵਾਈਆਂ ਕਰਾਂਗੇ ਤੇ ਸਾਡੀਆਂ ਜਿਹੜੀਆਂ ਰੇਡਸ ਨੇ, ਜਿਹੜੇ ਮੇਨ ਗੈਂਗਸਟਰ ਨੇ ਜਾਂ ਸਮਗਲਰ ਨੇ ਇੱਥੇ ਮੋਗੇ ਦੇ, ਉਹਨਾਂ ਦੇ ਅਰੈਸਟ ਕਰਕੇ ਅਸੀਂ ਉਹਨਾਂ ਨੂੰ ਰਿਕਵਰੀ ਕਰਾਂਗੇ।